Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਪੀਸ। ਇੱਕ ਮੇਰੇ ਭੈਣਾਂ ਦਾ ਮੈਸੇਜ ਸੀਗੇ ਵੀ ਪਲੇਨ ਪੀਸ ਲੈ ਕੇ ਆਓ ਜੀ ਦੁਬਾਰਾ, ਤੇ ਦੁਬਾਰਾ ਪਲੇਨ ਪੀਸ ਲੈ ਕੇ ਆਏ। ਆਫਰ ਦੇ ਵਿੱਚ ਹੀ ਰਹਿਣ ਵਾਲੀ ਆ ਪੀਸ, ਕੱਟ ਰਹਿਣ ਵਾਲੀ ਹੈ ਵੱਡੀ, ਸਿਰਫ ਪੰਜ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ ਪੀਸਾਂ ਦੀ ਤੇ ਪ੍ਰਾਈਸ ਮਿਲਣਾ ਸਿਰਫ ਡੇਢ ਸੌ, ਡੇਢ ਸੌ ਦਾ ਇੱਕ ਪੀਸ ਪੈਣ ਵਾਲਾ ਜੀ। ਪੰਜ ਮੀਟਰ ਦੀ ਕੱਟ ਰਹਿਣੀ ਆ। ਚੈੱਕ ਕਰੀ ਚਲੋ ਜੀ, ਕ੍ਰਸ਼ ਦੇ ਵਿੱਚ ਰਹਿਣਗੇ। ਬਹੁਤ ਸੋਹਣਾ ਸਟੱਫ, ਮੁਲਾਇਮ ਸੌਫਟ ਸਟੱਫ ਆ ਜੀ। ਦੇਖੋ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਬਲੂ ਸ਼ੇਡ ਦੇ, ਨੇਵੀ ਬਲੂ ਸ਼ੇਡ ਚ ਆਣਾ ਜੀ ਇਹ ਵਾਲਾ। ਲਓ, ਇਹ ਆਊਗਾ ਜੀ ਸਕਿਨ ਜਿਹੀ ਸ਼ੇਡ ਦੇ ਵਿੱਚ, ਬਿਸਕਿਟੀ ਸਕਿਨ ਸ਼ੇਡ ਆ ਜੀ ਇਹ, ਜਿਹਨੂੰ ਆਪਾਂ ਬਿਸਕਿਟੀ ਸਕਿਨ ਸ਼ੇਡ ਕਹਿ ਦਿੰਦੇ ਆ। ਲਓ, ਤਿੰਨ ਚਾਰ ਪੀਸ ਮਿਲ ਜਾਣੇ ਆ ਸੇਮ ਕਲਰ ਦੇ, ਪ੍ਰਾਈਸ ਸਿਰਫ ਡੇਢ ਸੌ ਰੁਪਏ ਰਹਿਣਾ ਜੀ। ਤੁਸੀਂ ਇਹਦੀ ਸ਼ਾਰਟ ਸ਼ਰਟ ਬਣਾ ਕੇ, ਠੀਕ ਹੈ ਜੀ, ਇਹਨੂੰ ਫਰਸ਼ੀ ਸਲਵਾਰ ਬਣਾ ਕੇ ਤੁਸੀਂ ਸੂਟ ਬਿਲਕੁਲ ਸਿੰਪਲ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣਾ, ਸਿਰਫ ਡੇਢ ਸੌ ਰੁਪਏ ਪ੍ਰਾਈਸ ਹੈ। ਲਓ ਜੀ, ਇਹ ਰਹਿਣਾ ਪਿਸਤਾ ਕਲਰ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਫੇਰ ਸਕਿਨ ਪੀਸ ਹੀ ਮਿਲ ਜਾਣੇ ਆ ਦੋ। ਇਹ ਰਹਿਣਾ ਜੀ sky blue, powder blue colour ਦਾ ਪੀਸ ਰਹਿਣਾ ਜੀ। ਪੰਜ ਮੀਟਰ ਦੀ ਕੱਟ ਹੈ ਜੀ, ਸਿਰਫ ਪ੍ਰਾਈਸ ਰਹਿਣੀ ਹੈ ਜੀ ਡੇਢ ਸੌ ਰੁਪਏ। ਲਓ, ਇਹ ਆਊਗਾ ਜੀ ਪਿਸਤਾ ਕਲਰ। ਇਹ ਪਿਸਤਾ ਕਲਰ ਦੇ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਪਿਸਤਾ ਕਲਰ ਦੇ ਦੋ ਪੀਸ ਆਣੇ ਆ ਜੀ ਇਹ, ਠੀਕ ਹੈ ਜੀ। ਇਹ ਵੀ ਥੋੜਾ ਜਿਹਾ ਥੋੜਾ ਜਿਹਾ ਲਾਈਟ ਬਲੂ ਸ਼ੇਡ ਦੇ ਵਿੱਚ ਆਊਗਾ, ਬਲੂ ਜਿਹੀ ਸ਼ੇਡ ਆ ਪਰ ਥੋੜਾ ਜਿਹਾ ਗ੍ਰੇ ਬਲੂ ਜਿਹੀ ਸ਼ੇਡ ਆ ਜੀ ਇਹ ਵਾਲਾ। ਇਹ ਆਊਗਾ ਜੀ ਮਹਿੰਦੀ ਸ਼ੇਡ ਦੇ ਵਿੱਚ। ਲਓ, ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗਾ ਜੀ। ਇਹ ਫਿਰ ਬਿਸਕਟੀ ਕਲਰ ਦੇ ਵਿੱਚ ਆਊਗਾ ਜੀ, ਦੋ ਪੀਸ ਹੈ ਜੀ ਦੋਨੋਂ, ਠੀਕ ਹੈ। ਇਹ ਵਾਲਾ ਆਊਗਾ ਜੀ ਪਿੰਕ ਸ਼ੇਡ ਦੇ ਵਿੱਚ, ਪਿੰਕ ਕਲਰ, ਪਿਆਜੀ ਪਿੰਕ ਕਲਰ ਹੈ ਜੀ, ਪਿਆਜੀ ਪਿੰਕ ਕਲਰ ਦੇ ਵਿੱਚ ਆਊਗਾ। ਕੱਟ ਪੰਜ ਮੀਟਰ ਦੀ ਰਹਿਣੀ ਹੈ ਜੀ। ਲਓ, ਇਹ ਵੀ ਥੋੜਾ ਜਿਹਾ ਪਿਸਤਾ ਸ਼ੇਡ ਦੇ ਵਿੱਚ ਆਣਾ, ਇਹ ਫਿਰ ਬਿਸਕਟੀ ਸ਼ੇਡ ਚ ਆਣਾ ਜੀ। ਲਓ, ਚੈੱਕ ਕਰੀ ਚਲੋ ਜੀ, ਪ੍ਰਾਈਸ ਸਿਰਫ ਡੇਢ ਸੌ ਰੁਪਏ ਰਹਿਣਾ ਜੀ ਇਹਨਾਂ ਪੀਸਾਂ ਦਾ। ਇਹ ਵਾਈਨ ਸ਼ੇਡ ਦੇ ਵਿੱਚ ਹੈ, ਠੀਕ ਹੈ ਜੀ। ਇਹ ਬਲੂ ਸ਼ੇਡ ਤੇ ਆਊਗਾ ਤੇ ਇਹ ਵਾਲਾ ਜਿਹੜਾ ਪੀਸ ਆਊਗਾ ਜੀ, ਇਹ ਆਊਗਾ ਮਸਟਰਡ ਕਲਰ ਦੇ ਵਿੱਚ, ਇਹ ਮਸਟਰਡ ਕਲਰ ਦੇ ਵਿੱਚ ਆਣਾ ਜੀ, ਠੀਕ ਹੈ ਜੀ। ਇਹ ਫਿਰ ਤੁਹਾਨੂੰ ਬਲੂ ਸ਼ੇਡ ਦੇ ਵਿੱਚ ਮਿਲਣਾ, ਇਹ ਬਲੂ ਸ਼ੇਡ ਦੇ ਵਿੱਚ ਮਿਲਣਾ ਜੀ ਇਹ ਵਾਲਾ ਪੀਸ, ਠੀਕ ਹੈ ਜੀ। ਬਹੁਤ ਸੋਹਣੇ ਪੀਸ ਰਹਿਣ ਵਾਲੇ ਆ, ਸਿਰਫ ਪ੍ਰਾਈਸ ਰਹਿੰਦੀ ਉਹ ਡੇਢ ਸੌ ਦੇ ਵਿੱਚ ਤੁਹਾਨੂੰ ਦੇ ਰਹੇ ਆ ਇਹ ਵਾਲੇ ਪੀਸ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਵਾਲੇ ਸੀਗੇ ਥੋੜੇ ਜਿਹੇ ਕ੍ਰਸ਼ ਦੇ ਵਿੱਚ, ਠੀਕ ਹੈ ਜੀ। ਕਾਫੀ ਸੋਹਣੇ ਪੀਸ ਹੈ, ਬਿਲਕੁਲ ਸੌਫਟ ਮੁਲਾਇਮ ਹੈ, ਇਦਾਂ ਦਾ ਕੋਈ ਨਹੀਂ ਹਾਰਡ ਸਟੱਫ ਹੋਊਗਾ। ਕਾਟਨ ਲਾਈਨਿੰਗ ਯੂਜ਼ ਕਰ ਸਕਦੇ ਹੋ ਤੁਸੀਂ ਤੇ ਸਿਰਫ ਡੇਢ ਸੌ ਰੁਪਏ ਪ੍ਰਾਈਸ ਹੈ ਤੇ ਸੌਫਟ, ਬਿਲਕੁਲ ਮੁਲਾਇਮ ਸੌਫਟ ਸਟੱਫ ਹੈ ਜੀ ਇਹਦਾ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ ਸੂਟ, ਚੈੱਕ ਕਰੋ ਜੀ। ਇਹ ਆਊਗਾ ਜੀ ਔਰਗੈਂਜ਼ਾ ਦੇ ਵਿੱਚ, ਠੀਕ ਹੈ ਜੀ। ਇਹ ਔਰਗੈਂਜ਼ਾ ਦੇ ਵਿੱਚ ਆਉਣਾ, ਇਹ ਵੀ ਕੱਟ ਰਹਿਣੀ ਹੈ ਜੀ ਸਾਢੇ ਪੰਜ। ਇਹ ਵੈਸੇ ਇਹਨਾਂ ਨੇ ਸਾਢੇ ਛੇ ਵੀ ਲਿਖੀ ਆ, ਪਰ ਇਹ ਨਹੀਂ ਪਤਾ ਵੀ ਸਾਢੇ ਛੇ ਹੋਵੇ, ਪਰ ਆਪਾਂ ਤੁਹਾਨੂੰ ਸਿਰਫ ਪੰਜ ਮੀਟਰ ਕਹਿ ਕੇ ਹੀ ਕੱਟ ਦਵਾਂਗੇ ਜੀ ਇਹ ਵਾਲੇ ਸੂਟ ਦੀ। ਲਓ, ਜੇ ਤੋਂ ਜ਼ਿਆਦਾ ਹੋਈ ਤੁਸੀਂ ਦੁਪੱਟਾ ਬਣਾ ਲਿਓ ਜਿਹਦੇ ਵਿੱਚੋਂ। ਇਹਦੀ ਪ੍ਰਾਈਸ ਰਹਿਣੀ ਹੈ ਦੋ ਸੌ ਰੁਪਏ। ਇਹ ਔਰਗੈਂਜ਼ਾ ਦੇ ਵਿੱਚ ਰਹਿਣੇ ਆ ਜੀ ਪੀਸ, ਇਹ ਔਰਗੈਂਜ਼ਾ ਦੇ ਪੀਸ ਹੈ, ਇਹਦੀ ਪ੍ਰਾਈਸ ਦੋ ਸੌ ਰੁਪਏ ਰਹਿਣੀ ਹੈ ਜੀ। ਲਓ, ਇਹ ਪਿੰਕ ਕਲਰ ਆ ਗਿਆ, ਇਹਦੀ ਪ੍ਰਾਈਸ ਵੀ ਦੋ ਸੌ ਰੁਪਏ ਰਹਿਣੀ ਹੈ, ਇਹਦੀ ਵੀ ਦੋ ਸੌ ਰਹਿਣੀ ਹੈ ਜੀ, ਕਿਉਂਕਿ ਇਹ ਪਿਓਰ ਔਰਗੈਂਜ਼ਾ ਦੇ ਵਿੱਚ ਪੀਸ ਹੈ ਜੀ।
ਇਹ ਤੁਹਾਨੂੰ ਸਿਰਫ ਦਿੱਤਾ ਜਾਊਗਾ ਜੀ ਸਿਰਫ ਦੋ ਸੌ ਦੇ ਵਿੱਚ ਸੂਟ, ਠੀਕ ਹੈ ਜੀ, ਔਰਗੈਂਜ਼ਾ ਦਾ। ਇਹਨਾਂ ਦੇ ਉੱਪਰ ਵੀ ਇਹਨਾਂ ਨੇ ਕੱਟ ਸਾਢੇ ਛੇ ਮੀਟਰ ਲਿਖੀ ਹੈ, ਪਰ ਸਾਢੇ ਛੇ ਮੀਟਰ ਹੋ ਸਕਦਾ ਜੀ ਸਟੱਫ, ਕਿਉਂਕਿ ਅਸੀਂ ਨਾਪਿਆ ਤੇ ਉਹ ਤੁਹਾਡੀ ਕਿਸਮਤ ਹੈ, ਅਸੀਂ ਤੁਹਾਨੂੰ ਪੰਜ ਕਹਿ ਕੇ ਦੇ ਰਹੇ ਹਾਂ। ਸਿਰਫ ਦੋ ਸੌ ਦਾ ਪੀਸ ਰਹਿਣਾ, ਜੇ ਸਾਢੇ ਛੇ ਹੋਈ ਤੇ ਆਪਣਾ ਦੁਪੱਟਾ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਸਿਰਫ ਦੋ ਕਲਰ ਹੀ ਮਿਲਣੇ ਆ, ਇੱਕ ਪਿਸਤਾ ਤੇ ਪਿੰਕ। ਪਿਸਤਾ ਤੇ ਪਿੰਕ ਵਿੱਚ ਦੋ ਕਲਰ ਆਏ ਆ ਜੀ। ਸਾਢੇ ਪੰਜ ਸਾਢੇ ਛੇ ਮੀਟਰ ਕੱਟ ਲਿਖੀ ਹੈ ਇਹਨਾਂ ਨੇ, ਠੀਕ ਹੈ। ਇਸ ਤੋਂ ਅੱਗੇ ਲਓ, ਇਹ ਆਫ ਵਾਈਟ ਆਉਣਾ ਸੈਲਫ ਦੇ ਵਿੱਚ। ਇਹ ਵੀ ਪੀਸ ਤੁਹਾਨੂੰ ਦੋ ਸੌ ਰੁਪਏ ਦਾ ਪੈਣਾ। ਆਫ ਵਾਈਟ we self ਦੇ ਵਿੱਚ ਰਹੂਗਾ ਜੀ, ਦੋ ਸੌ ਰੁਪਏ ਦਾ ਹੀ ਵਾਲਾ ਪੀਸ ਪੈਣਾ ਜੀ। ਇਹ ਰਹੂਗਾ ਜੀ ਆਫ ਵਾਈਟ ਮਸਲੀਨ ਜਿਹਾ, ਠੀਕ ਹੈ ਜੀ, ਮਸਲੀਨ ਟਾਈਪ ਆ। ਦੇਖੋ, ਕਈ ਮੇਰੀਆਂ ਭੈਣਾਂ ਕਹਿੰਦੀਆਂ ਵੀ ਪਿਓਰ ਮਸਲੀਨ ਚਾਹੀਦਾ, ਤੁਸੀਂ ਇਹ ਸਿਰਫ ਡੇਢ ਸੌ ਰੁਪਏ ਦਾ ਪੀਸ ਹੈ। ਤੁਹਾਨੂੰ ਵੀ ਪਤਾ ਡੇਢ ਸੌ ਦੇ ਵਿੱਚ ਆਪਾਂ ਪਿਓਰ ਮਸਲੀਨ ਨਹੀਂ ਦੇ ਸਕਦੇ, ਹਨਾ, ਪਰ ਹੈ ਮਸਲੀਨ ਜੀ, ਹੈ ਮਸਲੀਨ ਆ, ਕੋਈ ਚੁਭਣ ਵਾਲੀ ਮਸਲੀਨ ਨਹੀਂ ਹੈਗੀ ਵੀ ਸਾਈਡ ਤੋਂ ਚੁਭੂਗੀ, ਐਦਾਂ ਚੁਭਣ ਵਾਲੀ ਵੀ ਨਹੀਂ ਹੈਗੀ, ਪਰ ਆਂਦਾ ਮਸਲੀਨ ਦੇ ਵਿੱਚ ਹੈ, ਪਰ ਹੈ ਸੌਫਟ, ਠੀਕ ਹੈ, ਸੌਫਟ ਹੈਗਾ। ਦੋ ਸੌ ਰੁਪਏ ਦਾ ਹੀ ਪੀਸ ਇਹ ਰਹਿਣਾ ਗਾ, ਸੌਰੀ, ਡੇਢ ਸੌ ਦਾ ਰਹਿਣਾ ਜੀ। ਬਲੈਕ ਵਾਲਾ ਪੀਸ ਵੀ ਤੁਹਾਨੂੰ ਸਿਰਫ ਡੇਢ ਸੌ ਦਾ ਪੈਣਾ, ਠੀਕ ਹੈ ਜੀ। ਇਹ ਵਾਲੇ ਦੇਖੋ ਜੀ, ਇਹ ਵਾਲੇ ਕਲਰ ਖਾਦੀ ਦੇ ਵਿੱਚ ਆਣਾ, ਖਾਦੀ ਸਟਾਫ ਹੈ ਜੀ ਇਹ, ਤੇ ਇਹ ਵੀ ਤੁਹਾਨੂੰ ਖਾਦੀ ਸਿਲਕ ਹੈ, ਇਹ ਵੀ ਤੁਹਾਨੂੰ ਦੋ ਡੇਢ ਸੌ ਰੁਪਏ ਦਾ ਪੀਸ ਪੈਣਾ ਜੀ। ਲਓ, ਇਹ ਵਾਲਾ ਦੇਖੋ ਜੀ, ਇਹ ਫਿਰ ਪਿਸਤਾ ਕਲਰ ਆਇਆ ਕ੍ਰਸ਼ ਦੇ ਵਿੱਚ, ਇਹ ਵੀ ਤੁਹਾਨੂੰ ਡੇਢ ਸੌ ਦਾ ਪਊਗਾ। ਲਓ ਜੀ, ਇਹ ਕਲਰ ਚੈੱਕ ਕਰ ਲਓ ਜੀ, ਇਹ ਵੀ ਡੇਢ ਸੌ ਰੁਪਏ ਦੇ ਪੀਸ ਹੀ ਰਹਿਣੇ ਆ। ਇਹ ਮਾਊਸ ਦੀ ਸ਼ੇਡ ਚ ਆ ਰਿਹਾ, ਇਹ ਵੀ ਡੇਢ ਸੌ ਦਾ ਰਹੂਗਾ ਜੀ। ਮਾਊਸ ਸ਼ੇਡ ਹੈ, ਬਹੁਤ ਪਿਆਰਾ ਜਿਹਾ ਕਲਰ ਹੈ, ਡੇਢ ਸੌ ਰੁਪਏ ਦਾ ਪੀਸ ਹੈ। ਲਓ, ਇਹ ਵਾਲਾ ਦੇਖੋ ਜੀ, ਥੋੜਾ ਜਿਹਾ ਸੀ ਗ੍ਰੀਨ ਚ ਆਊਗਾ, ਇਹ ਵੀ ਡੇਢ ਸੌ ਰੁਪਏ ਦਾ ਹੀ ਪੀਸ ਰਹੂਗਾ ਜੀ, ਠੀਕ ਹੈ ਜੀ। ਇਹ ਡੇਢ ਸੌ ਰੁਪਏ ਦਾ ਪੀਸ ਰਹਿਣਾ। ਇਹਨੂੰ ਡਿਜ਼ਾਈਨਿੰਗ ਕਰ ਲਓ ਜਿੰਨਾ ਮਰਜ਼ੀ, ਰੈਡੀ ਸੋਹਣੇ ਸੂਟ ਬਣਾ ਸਕਦੇ ਹੋ ਤੁਸੀਂ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਸਿਰਫ ਇਹ ਵਾਲਾ ਸਟਨ ਔਰਗੈਂਜ਼ਾ ਦੇ ਵਿੱਚ ਰਹਿਣਾ ਜੀ। ਇਹ ਸਿਰਫ ਦੋ ਸੌ ਦਾ ਪੀਸ ਪੈਣਾ, ਇਹ ਵੀ ਦੋ ਸੌ ਦਾ ਪਊਗਾ ਜੀ ਤੁਹਾਨੂੰ, ਤੇ ਇਹ ਵਾਲਾ ਵੀ ਤੁਹਾਨੂੰ ਦੋ ਸੌ ਦਾ ਹੀ ਪੀਸ ਪੈਣਾ। ਇਹ ਤੁਹਾਨੂੰ ਦੋ ਦੋ ਸੌ ਰੁਪਏ ਦੇ ਪੀਸ ਪੈਣੇ ਆ ਜੀ। ਇਹ ਵਾਲੇ ਪੀਸ ਦੋ ਦੋ ਸੌ ਰੁਪਏ ਦੇ ਪੈਣੇ, ਤਿੰਨ ਪੀਸ ਫੇਰ ਦੋ ਸੌ ਰੁਪਏ ਦੇ ਪੈਣੇ ਆ। ਕੱਟ ਅਸੀਂ ਤੁਹਾਨੂੰ ਪੰਜ ਮੀਟਰ ਹੀ ਦੱਸੀ ਇਹਨਾਂ ਦੀ ਵੀ, ਠੀਕ ਹੈ ਜੀ। ਇਸ ਤੋਂ ਅੱਗੇ ਇਹ ਵਾਲੇ ਪੀਸ ਆਣਗੇ ਜੀ, ਚੈੱਕ ਕਰੋ। ਇਹ ਲਵੰਡਰ ਕਲਰ ਦੇ ਵਿੱਚ ਆਊਗਾ ਗਲਾਸ ਦੇ ਵਿੱਚ, ਇਹ ਸੀ ਗ੍ਰੀਨ ਦੇ ਵਿੱਚ ਆਊਗਾ ਜੀ। ਇਹ ਪਿੰਕ ਜੇ ਕਲਰ ਚ ਆਉਣਾ, ਪਿਆਜੀ ਪਿੰਕ ਕਲਰ ਦੇ ਵਿੱਚ। ਇਹ ਬਲੂ ਸ਼ੇਡ ਆਉਣਾ, ਪਾਊਡਰ ਜਾਂ ਬਲੂ, ਗ੍ਰੇ ਬਲੂ ਜਾਂ ਕਹਿ ਸਕਦੇ ਹਾਂ ਆਪਾਂ। ਇਹ ਲਵੰਡਰ ਕਲਰ ਹੈ। ਫਿਰ ਦੋ ਪਿੰਕ, ਪਿੰਕ ਦੇ ਦੋ ਪੀਸ ਲੈ ਸਕਦੇ ਹੋ, ਐਦਾਂ ਪਿਆਜੀ ਪਿੰਕ ਦੇ ਦੋ ਪੀਸ ਲੈ ਸਕਦੇ ਹੋ। ਲਵੰਡਰ ਕਲਰ ਦੇ ਕਾਫੀ ਪੀਸਸ ਆ, ਇਹ ਵੀ ਡੇਢ ਸੌ ਦਾ ਹੀ ਪੈਣਾ। ਲਓ, ਇਹ ਜਿਹੜਾ ਆਫ ਵਾਈਟ ਹੈ ਵੀ ਡੇਢ ਸੌ ਦਾ ਪੈਣਾ। ਇਹ ਬਲੂ ਵਾਲਾ ਪੀਸ ਵੀ ਤੁਹਾਨੂੰ ਡੇਢ ਸੌ ਦਾ ਪੈਣਾ, ਪੰਜ ਮੀਟਰ ਦੀ ਕੱਟ ਹੈ, ਖਾਦੀ ਦੇ ਵਿੱਚ ਰਹੂਗਾ ਜੀ, ਡੇਢ ਸੌ ਦਾ ਹੀ ਪੀਸ ਪੈਣਾ ਇਹ, ਠੀਕ ਹੈ ਜੀ। ਇਹ ਵਾਲੇ ਪਲੇਨ ਪੀਸ ਸੀਗੇ। ਇਸ ਤੋਂ ਅੱਗੇ ਤੁਹਾਨੂੰ ਹੋਰ ਪਲੇਨ ਪੀਸ ਦਿਖਾਣੇ ਆ। ਲਓ, ਇਹ ਵੀ ਡੇਢ ਸੌ ਦਾ ਪੀਸ ਪਊਗਾ ਜੀ, ਆਫ ਵਾਈਟ ਦੇ ਵਿੱਚ ਹੈ, ਇਹ ਡੇਢ ਸੌ ਦਾ ਪੀਸ ਪਊਗਾ। ਇਹ ਖਾਦੀ ਚ ਆ ਗਿਆ ਜੀ, ਰੈੱਡ ਜਿਹੜਾ ਪੀਸ ਹੈ ਖਾਦੀ ਚ ਆ ਗਿਆ, ਇਹ ਵੀ ਡੇਢ ਸੌ ਦਾ ਹੀ ਪੈਣਾ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ, ਇਹ ਵੀ ਪੀਸ ਡੇਢ ਸੌ ਦਾ ਹੀ ਪਊਗਾ, ਠੀਕ ਹੈ ਜੀ। ਇਹ ਵਾਲਾ ਪੀਸ ਵੀ ਡੇਢ ਸੌ ਦਾ ਹੀ ਪੈਣਾ, ਪੰਜ ਮੀਟਰ ਦੀ ਕੱਟ ਚ ਆਇਆ ਜੀ ਇਹ ਵਾਲਾ। ਇਹ ਵੀ ਖਾਦੀ ਸਿਲਕ ਹੈ ਜੀ, ਇਹ ਵੀ ਡੇਢ ਸੌ ਦਾ ਪੀਸ ਪਊਗਾ।
ਇਹ ਮਸਲੀਨ ਦੇ ਵਿੱਚ ਆਣਾ। ਇਹ ਵੀ ਪਿਸਤਾ ਕਲਰ ਹੈ ਜੀ, ਇਹ ਵੀ ਡੇਢ ਸੌ ਦਾ ਹੀ ਪੈਣਾ ਤੁਹਾਨੂੰ। ਲਓ ਜੀ, ਇਹ ਵੀ ਖਾਦੀ ਸਿਲਕ ਦੇ ਵਿੱਚ ਆਊਗਾ, ਬਿਸਕਟੀ ਜਿਹਾ ਕਲਰ ਹੈ, ਡੇਢ ਸੌ ਦਾ ਪੀਸ ਪਊਗਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲੇ ਪੀਸ ਵੀ ਤੁਹਾਨੂੰ ਡੇਢ ਸੌ ਦੇ ਹੀ ਪੈਣ ਵਾਲੇ ਆ ਜੀ। ਠੀਕ ਹੈ ਜੀ, ਡੇਢ ਸੌ ਦਾ ਪੀਸ ਪਊਗਾ ਜੀ। ਲਓ, ਇੱਕ ਇਹ ਵਾਲਾ ਪੀਸ ਲਓ ਜੀ, ਇਹ ਆਊਗਾ ਜੀ ਬਲੂ ਕਲਰ ਦੇ ਵਿੱਚ, ਖਾਦੀ ਦਾ ਪੀਸ ਹੈ, ਬਲੂ ਕਲਰ ਦਾ ਪੀਸ ਹੈ। ਜੇਕਰ ਕੋਈ ਮੇਰੀ ਭੈਣ ਸਾਡੇ ਕੋਲੋਂ ਇਹ ਪੀਸ ਲਊਗੀ, ਚਾਰ ਪੀਸ ਲਊਗੀ, ਠੀਕ ਹੈ, ਜਾਂ ਚਾਰ ਜਾਂ ਪੰਜ ਪੀਸ ਲੈ ਰਹੀ ਹੈ, ਇਹ ਬਲੂ ਕਲਰ ਦੇ ਸਾਡੇ ਕੋਲੇ ਕਾਫੀ ਪੀਸਸ ਹੈ, ਇਹਨਾਂ ਤੇ ਆਫਰ ਹੈ ਜੀ। ਖਾਦੀ ਸਿਲਕ ਹੈ ਇਹ। ਜੇ ਤੁਸੀਂ ਸਾਡੇ ਕੋਲੋਂ ਚਾਰ ਪੀਸ ਲੈ ਰਹੇ ਹੋ, ਪੰਜ ਪੀਸ ਲੈ ਰਹੇ ਹੋ, ਤੁਹਾਨੂੰ ਸਿਰਫ ਇੱਕ ਸੌ ਵੀਹ ਰੁਪਏ ਦਾ ਪੀਸ ਪੈਣਾ ਜੀ। ਇੱਕ ਸੌ ਵੀਹ ਰੁਪਏ ਦਾ ਪੀਸ ਪਊਗਾ, ਪੰਜ ਮੀਟਰ ਦੀ ਕੱਟ ਹੈ ਜੀ ਇਹਦੀ। ਠੀਕ ਹੈ ਜੀ। ਲਓ, ਇੱਕ ਇਹ ਵਾਲਾ ਲਓ ਜੀ, ਕ੍ਰਸ਼ ਜੇ ਵਿੱਚ ਆਊਗਾ ਜੀ ਇਹ ਸਟੱਫ, ਇਹ ਵੀ ਡੇਢ ਸੌ ਦਾ ਹੀ ਪੈਣ ਵਾਲਾ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਬਲੂ ਦੇ ਵਿੱਚ, ਇਹ ਵੀ ਡੇਢ ਸੌ ਦਾ ਹੀ ਪੀਸ ਰਹੂਗਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ ਪੰਜ ਮੀਟਰ ਦੀ ਕੱਟ ਵਾਲੇ। ਇਹਨਾਂ ਤੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।